ਥੱਪੜ ਮਾਰਿਆ, ਹਰਪ੍ਰੀਤ ਦੀ ਪੱਗ ਲਾਹੀ, ਤਾਂ ਇਹਦਾ ਜਵਾਬ ਮਿਲਿਆ ਇਹਨਾਂ ਨੂੰ। ਅਸੀਂ ਕੋਈ ਇਹਨਾਂ ਨੂੰ ਕੁੱਟਿਆ ਕੱਟਿਆ ਹੈ ਨਹੀਂ, ਜਿਹੜਾ ਇਹਨਾਂ ਨੇ ਬਣਾ ਰੱਖਿਆ ਨੇ ਵੀ ਇਹਨਾਂ ਨੂੰ ਕੁੱਟਿਆ ਫੜ ਕੇ। ਕੋਈ ਨਹੀਂ ਕੁੱਟਿਆ ਗਾ, ਸਾਰੇ ਵਿਦਿਆਰਥੀ ਇੱਥੇ ਹੀ ਸੀਗੇ।
ਹੰਗਾਮੇ ਵਾਲੇ ਮਾਹੌਲ ਦੀਆਂ ਇਹ ਤਸਵੀਰਾਂ ਫਾਜ਼ਿਲਕਾ ਦੇ MR college ਦੀਆਂ ਨੇ, ਜਿੱਥੇ ਉਸ ਸਮੇਂ ਮਾਹੌਲ ਤਣਾਅ ਵਾਲਾ ਹੋ ਗਿਆ ਜਦੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਐਸਸੀ ਵਿਦਿਆਰਥੀ ਅਤੇ ਕਾਲਜ ਦੇ ਪ੍ਰੋਫੈਸਰ ਆਹਮੋ ਸਾਹਮਣੇ ਹੋ ਗਏ ਅਤੇ ਦੇਖਦੇ ਹੀ ਦੇਖਦੇ ਇਹ ਸਭ ਹੱਥੋਂ ਪਾਈ ਉੱਤੇ ਉਤਰ ਆਏ।
ਓਏ ਰਹਿਣ ਦੇ, ਐਵੇਂ ਨਾ ਕਰ ਫੋਨ।
ਦੱਸਿਆ ਜਾ ਰਿਹਾ ਹੈ ਕਿ ਇਸ ਕਾਲਜ ਦੇ ਐਸਸੀ ਵਿਦਿਆਰਥੀ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਫੀਸਾਂ ਦੀਆਂ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਸਨ ਅਤੇ ਇਸ ਦੌਰਾਨ ਕਾਲਜ ਦੇ ਪ੍ਰੋਫੈਸਰ ਪ੍ਰਦੀਪ ਸਿੰਘ ਦੇ ਵੱਲੋਂ ਵਿਦਿਆਰਥੀਆਂ ਨੂੰ ਧਰਨਾ ਪ੍ਰਦਰਸ਼ਨ ਕਾਲਜ ਤੋਂ ਬਾਹਰ ਕਰਨ ਦੇ ਲਈ ਕਿਹਾ ਗਿਆ, ਜਿਸ ਦੌਰਾਨ ਦੋਨੇ ਧਿਰਾਂ ਦੇ ਵਿੱਚ ਤੂ ਤੂ ਮੈਂ ਮੈਂ ਹੋ ਗਈ ਅਤੇ ਦੇਖਦੇ ਹੀ ਦੇਖਦੇ ਇਹ ਸਭ ਹੱਥੋਂ ਪਾਈ ਉੱਤੇ ਉਤਰ ਆਏ।
ਸਾਡਾ ਫੀਸਾਂ ਦਾ ਮਾਮਲਾ ਜੀ, ਐਜੂਕੇਸ਼ਨ ਕਰ ਰਹੇ ਸੀ ਤਾਂ ਅਧਿਆਪਕ ਸਾਹਿਬ ਵਿੱਚ ਆ ਕੇ ਬੋਲਣ ਲੱਗ ਪਏ, ਤਾਂ ਧੱਕੇ ਤੱਕ ਮਾਰਨ ਲੱਗ ਪਏ। ਕੁਝ ਗੁੰਡੇ ਹੁੰਦੇ ਸੀਗੇ, ਕੁਝ ਖਾਸ ਗੁੰਡੇ ਉਹਨੇ ਬੁਲਾ ਕੇ ਰੱਖੇ ਹੋਏ ਸੀ। ਉਹਨੇ ਸਾਡੇ ਨਾਲ kutmar ਕੀਤੀ, ਜਿਹਨਾਂ ਕੋਈ ਅਸੀਂ ਥੋੜਾ ਵਿਰੋਧ ਕੀਤਾ ਤਾਂ ਉਹ ਭੱਜ ਕੇ ਅੰਦਰ ਚਲੇ ਗਏ। ਤੇ ਉਹ ਤੋਂ ਬਾਅਦ ਸਾਡੇ ਟੀਚਰ ਆ ਕੇ ਸਾਡੇ ਨਾਲ ਖਹਿਬਣ ਲੱਗ ਪਏ ਕਿ ਸਾਡਾ ਕਸੂਰ ਹੈਗਾ ਹੈ, ਸਾਨੂੰ ਹਰੇਕ ਵਾਰ ਕਸੂਰ ਮੰਨਿਆ। ਲੋਕ ਤਾਂ ਵੱਡੇ ਵੱਡੇ ਰੋਡਾਂ ਤੱਕ ਧਰਨੇ ਲਾਉਂਦੇ ਤੇ ਸਿਰਫ ਇੱਥੇ ਗੇਟ ਤੱਕ ਲਾਇਆ ਸੀਗਾ। ਇਹਦੇ ਨਾਲ ਸਾਨੂੰ ਦਿੱਕਤ ਹੋਈ, ਸਾਨੂੰ ਮਾਰਿਆ ਤੱਕ, ਕੁੱਟਿਆ ਤੱਕ, ਪਰ ਫਿਰ ਵੀ ਚੁੱਪ ਹੈ। ਕਿਉਂ? ਕਿਉਂਕਿ ਅਸੀਂ ਕਹਿੰਦੇ ਸਾਡਾ ਅਧਿਆਪਕ ਹੈ, ਸਾਨੂੰ ਬਹੁਤ ਬਦਸਲੂਕੀਆਂ ਕੀਤੀਆਂ ਜਾ ਰਹੀਆਂ। ਪਹਿਲਾਂ ਸਾਨੂੰ ਬਹੁਤ ਮਾਰਿਆ ਹੈ, ਸਾਨੂੰ ਬਹੁਤ ਮਾਰਿਆ ਕੁੱਟਿਆ ਔਰ ਅਸੀਂ ਅੱਜ ਐਜੀਟੇਸ਼ਨ ਕੀਤੀ ਫੀਸਾਂ ਦੀ, ਤਾਂ ਕੋਈ ਸਾਡੇ ਧਮਕੀਆਂ ਕੀਤੀਆਂ ਜਾ ਰਹੀਆਂ, ਸਾਡੇ ਧਮਕੀਆਂ ਕਰ ਸਾਨੂੰ ਦਬਾਉਂਦੇ ਆ ਹਰੇਕ ਵਾਰ। ਇੱਦਾਂ ਕਰਦੇ, ਪਹਿਲਾਂ ਵੀ ਕਰਿਆ, ਨਜਾਇਜ਼ ਕੇਸ ਤੱਕ ਬਣਾਇਆ ਸੀ, ਨਹੀਂ ਬੋਲੇ। ਸਾਨੂੰ ਫੀਸਾਂ, ਸਾਨੂੰ ਨਾਮ ਕੱਟ ਕੇ ਕਲਾਸਾਂ ਤੋਂ ਬਾਹਰ ਕੱਢਦੇ ਆ। ਅਸੀਂ ਦਲਿਤ ਵਿਦਿਆਰਥੀ ਹਾਂ, ਤਾਂ ਕਰਕੇ ਇਹ ਵਾਰ ਸਾਨੂੰ ਫੀਲ ਕਰਾਉਣ ਦਲਿਤ ਤੋਂ ਦਲਿਤ ਰਹੋਗੇ। ਤੇ ਜਿੱਦਾਂ ਪਹਿਲਾਂ ਸਿੱਕਿਆਂ ਕੰਨਾਂ ਟਾਲ ਤੇ ਪਾਉਂਦੇ ਸੀ, ਅੱਜ ਵੀ ਜਾਤ ਪਾਤ ਦੂਰ ਨਹੀਂ ਹੋਈ। ਅੱਜ ਵੀ ਜਾਤਾਂ ਪਾਤਾਂ ਉਦਾਂ ਹੀ ਚੱਲ ਰਹੀ, ਵਿਤਕਰੇ ਉਦਾਂ ਚੱਲ ਰਹੀ, ਵਿਤਕਰਾ ਇੱਥੇ ਹੁੰਦਾ ਕਾਲਜ ਵਿੱਚ। ਇਹ ਹਾਲਤ ਮਾੜੇ ਤੱਕ ਹੋਣਗੇ। ਇਹ ਜ਼ਿੰਮੇਵਾਰੀ ਹੈਗੀ, ਅਸੀਂ ਅਧਿਆਪਕ ਹੱਕ ਸਾਡੇ ਦਵਾ ਦਿਓ, ਬਸ ਇੰਨੀ ਕਿਰਪਾ ਚਾਹੁੰਦੇ ਅਸੀਂ, ਸਾਨੂੰ ਹੱਕ ਦਵਾਏ ਜਾਣ।
ਹੁਣ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਇਹਨੇ ਸਾਡੇ ਜਿਹੜੇ ਐਸਸੀ ਵਿਦਿਆਰਥੀ ਉਹਨਾਂ ਦੇ ਨਾਮ ਕੱਟੇ ਆ, ਕਲਾਸਾਂ 'ਚ ਪੂਰੀ ਤਰ੍ਹਾਂ ਪ੍ਰੋਪਰ ਲਾਉਣ ਬਿਨਾਂ ਵਿਤਕਰੇ ਤੋਂ ਔਰ ਫੀਸ ਮਾਫ ਕੀਤੀ ਆ। ਪਹਿਲਾਂ ਸਰਕਾਰ ਨੇ ਜੋ ਪ੍ਰੂਫ ਦੇ ਚੁੱਕੀ ਆ।
ਦਰਅਸਲ ਇਹ ਮਾਮਲਾ ਸਾਰਾ ਫੀਸਾਂ ਤੋਂ ਸ਼ੁਰੂ ਹੋਇਆ ਜੀ। ਦਲਿਤ ਵਿਦਿਆਰਥੀ ਜਿਹੜੇ ਫੀਸਾਂ ਨਹੀਂ ਭਰ ਸਕਦੇਗੇ ਤੇ ਉਹਨਾਂ ਦੇ ਜਿਹੜਾ ਕਾਲਜ ਪ੍ਰਸ਼ਾਸਨ ਹੈਗਾ, ਉਹਨਾਂ ਨੇ ਕਿਹਾ ਕਿ ਜਿਹੜੇ ਵਿਦਿਆਰਥੀ ਫੀਸਾਂ ਨਹੀਂ ਭਰ ਸਕਦੇਗੇ, ਜਿਹੜੇ ਦਲਿਤ ਹੈਗੇ ਆ ਤੇ ਜਿਨ੍ਹਾਂ ਕੋਲ ਫੀਸਾਂ ਭਰਨ ਵਾਸਤੇ ਪੈਸਾ ਨਹੀਂਗਾ, ਉਹਨਾਂ ਦੀ ਅਸੀਂ ਫੀਸ ਭਰਾਂਗੇ। ਤੇ ਉਦੋਂ ਬਾਅਦ ਫਿਰ ਇਹ ਆਪਦੀ ਗੱਲ ਤੋਂ ਮੁੱਕਰ ਗਏ ਕਿ ਕੋਈ ਫੀਸਾਂ ਨਹੀਂ ਭਰਨੀਆਂ, ਸਾਰਿਆਂ ਨੂੰ ਭਰਨੀਆਂ ਪੈਣੀਆਂ ਤੇ ਕਈ ਸਟੂਡੈਂਟ ਦੇ ਨਾਮ ਵੀ ਕੱਟੇ। ਉਦੋਂ ਬਾਅਦ ਸਾਡਾ ਜਿਹੜਾ ਜਦੋਂ ਇਹਨਾਂ ਨੇ ਇੰਨਾ ਕੁਝ ਕੀਤਾ ਤਾਂ ਉਦੋਂ ਬਾਅਦ ਅਸੀਂ ਸ਼ਾਂਤੀਪੂਰਵਕ ਪਹਿਲਾਂ ਧਰਨਾ ਲਾਇਆ ਸੀਗਾ। ਸਰ ਨਾਲ ਪਹਿਲਾਂ ਗੱਲ ਵੀ ਕੀਤੀ, ਪਰ ਸਰ ਨੇ ਸਾਡੀ ਕੋਈ ਗੱਲ ਨਹੀਂ ਮੰਨੀ ਗੀ। ਸਾਨੂੰ ਧਰਨਾ ਲਾਉਣਾ ਪਿਆ। ਧਰਨਾ ਲਾਉਣ ਦੇ ਬਾਵਜੂਦ ਜਦੋਂ ਅਸੀਂ ਧਰਨਾ ਲਾਇਆ ਸੀਗਾ ਤਾਂ ਉਦੋਂ ਪ੍ਰਦੀਪ ਸਿੰਘ ਜਿਹੜੇ ਹੈਗੇ ਆ ਪ੍ਰੋਫੈਸਰ ਸਾਡੇ, ਉਹ ਧਰਨੇ ਦੇ ਵਿੱਚ ਆਏ ਤੇ ਉਹਨਾਂ ਨੇ ਗਾਲੀ ਗਲੋਚ ਪਹਿਲਾਂ ਕੀਤਾ ਤੇ ਬਹਿਸਬਾਜ਼ੀ ਕੀਤੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪ ਦੇ ਨਾਲ ਜਿਹੜੇ ਮੁੰਡੇ ਲੈ ਕੇ ਆਏ ਸੀਗੇ, ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਫੜ ਲਓ ਜਾਂ ਇਦਾਂ ਦੇ ਕੁਝ ਸ਼ਬਦ ਬੋਲੇ ਤੇ ਉਹ ਤੋਂ ਬਾਅਦ ਫਿਰ ਸਾਰੀ ਹਾਥਾਪਾਈ ਹੋਈ ਤੇ ਜਿਹੜੇ ਸਾਡੇ ਹਰਪ੍ਰੀਤ ਸਾਡੇ ਨਾਲ ਇੱਕ ਸਟੂਡੈਂਟ ਹੈਗੇ ਆ, ਉਹਦੀ ਪੱਗ ਵੀ ਲੱਥੀ ਤੇ ਉਹਦੇ ਨਾਲ ਕਾਫੀ ਧੱਕਾ ਮੁੱਕੀ ਵੀ ਹੋਈ। ਪ੍ਰਦੀਪ ਸਰ ਨੇ ਪਹਿਲਾਂ ਵੀ ਜਿਹੜਾ ਦਫ਼ਤਰ ਦੇ ਵਿੱਚ ਇਹਨੂੰ ਧਮਕੀ ਦਿੱਤੀ ਸੀਗੀ ਕਿ ਹੁਣ ਦੇਖੀ ਤੂੰ ਪ੍ਰਦੀਪ ਦੀ ਮਤਲਬ ਕਿੱਥੋਂ ਤੱਕ ਪਹੁੰਚ ਹੈਗੀ ਆ। ਤੇ ਪ੍ਰੋਫੈਸਰ ਪ੍ਰਦੀਪ ਉਦੋਂ ਬਾਅਦ ਫਿਰ ਜਦੋਂ ਕੁੱਟ ਕੇ ਫਿਰ ਭੱਜ ਗਿਆ ਅੰਦਰ ਤੇ ਉਦੋਂ ਬਾਅਦ ਉਹਨੂੰ ਅੰਦਰੋਂ ਕੁੰਡਾ ਲਗਾ ਲਿਆ। ਪੁਲਿਸ ਪ੍ਰਸ਼ਾਸਨ ਨੂੰ ਇਹੀ ਆ ਕਿ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਪ੍ਰਦੀਪ ਦੇ ਖਿਲਾਫ।
ਇਸ ਪੂਰੇ ਮਾਮਲੇ ਬਾਰੇ ਪ੍ਰੋਫੈਸਰ ਪ੍ਰਦੀਪ ਸਿੰਘ ਅਤੇ ਕਾਲਜ ਦੇ ਪ੍ਰਿੰਸੀਪਲ ਦਾ ਕੀ ਕਹਿਣਾ, ਤੁਸੀਂ ਆਪ ਹੀ ਸੁਣ ਲਵੋ।
11 ਵਜੇ ਮੀਟਿੰਗ ਸੀ ਐਸਡੀਐਮ ਆਫਿਸ, ਮੈਂ ਉੱਧਰ ਜਾ ਰਿਹਾ ਸੀਗਾ ਤੇ ਮੈਨੂੰ ਪਤਾ ਚੱਲਿਆ ਵੀ ਇੱਧਰ ਲੜਾਈ ਹੋ ਗਈ ਹੈ ਜੀ। ਤੇ ਨਾ ਤਾਂ ਪਹਿਲਾਂ ਮੈਨੂੰ ਧਰਨੇ ਦਾ ਪਤਾ ਸੀ, ਨਾ ਲੜਾਈ ਦਾ। ਫਿਰ ਮੈਂ ਇਮੀਡੀਏਟ ਵਾਪਸ ਆ ਕੇ ਇੱਧਰ ਦੇਖਿਆ ਤੇ ਇਹ ਸਾਰੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਪ੍ਰੋਫੈਸਰ ਸਾਹਿਬ ਦੇ ਬੱਚੇ ਗਲ ਪਏ ਹਨ, ਉਹਨਾਂ ਦੀ ਪੱਗ ਵੀ ਉਤਾਰੀ ਹੈ, ਉਹਨਾਂ ਨੂੰ ਚੋਟਾਂ ਵੀ ਲੱਗੀਆਂ ਹਨ ਤੇ ਸਾਰੀ ਬੈਠ ਕੇ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਫਿਰ ਜੋ ਵੀ ਅਗਲੇਰੀ ਕਾਰਵਾਈ ਹੈ ਪੁਲਿਸ ਦੇ ਉਹ ਅਸੀਂ ਕਰਦੇ ਹਾਂ। ਮੈਂ ਡੀਸੀ ਸਾਹਿਬ ਨੂੰ ਇਨਫਾਰਮ ਕਰਤਾ ਸੀ ਪਰਸਨਲ ਨੰਬਰ ਤੇ ਕਿ ਇੱਥੇ ਕਾਲਜ ਵਿੱਚ ਇਹ ਝਗੜਾ ਹੋ ਗਿਆ ਹੈ ਔਰ ਪ੍ਰੋਫੈਸਰ ਸਾਹਿਬ ਤੇ ਅਟੈਕ ਕਰ ਦਿੱਤਾ ਗਿਆ ਹੈ ਔਰ ਉਹਨਾਂ ਨੂੰ ਅੰਦਰ ਬੰਦ ਕਰਤਾ ਹੈ।
ਕੋਈ ਵੀ ਨਹੀਂ ਹੈ ਜੀ, ਮੈਂ ਕਲਾਸ ਲਾ ਰਿਹਾ ਸੀ ਬੀਏ ਫਾਈਨਲ ਦੀ। ਉਸ ਤੋਂ ਬਾਅਦ ਜਦੋਂ ਮੈਂ ਬਾਹਰ ਨਿਕਲਿਆ, ਬੱਚਿਆਂ ਨੇ ਧਰਨਾ ਲਾਇਆ ਸੀ, ਤਾਂ ਬੱਚਿਆਂ ਨੂੰ ਮੈਂ ਕਿਹਾ ਬੇਟਾ ਜੇ ਧਰਨਾ ਲਾਉਣਾ ਹੈਗਾ ਤਾਂ ਤੁਸੀਂ ਜਿਹੜਾ ਹੈਗਾ ਬਾਹਰ ਜਾ ਕੇ ਧਰਨਾ ਲਾ ਸਕਦੇ ਹੋ, ਪਰ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ। ਮੇਰੇ ਹੱਥ ਤੇ ਸੱਟ ਵੱਜੀ ਆ, ਮੇਰੇ ਸਿਰ ਦੇ ਉੱਪਰ ਵੀ ਉਹਨਾਂ ਨੇ ਵਾਰ ਕੀਤਾ, ਮੇਰੀ ਪੱਗ ਉਹਨਾਂ ਨੇ ਲਾਹੀ ਆ ਔਰ ਜਿਹੜਾ ਮੇਰੇ ਇੱਥੇ ਧੌਣ ਦੇ ਉੱਪਰ ਉਹਨਾਂ ਨੇ ਸੋਟੀਆਂ ਸੀ ਉਹਨਾਂ ਕੋਲੇ, ਉਹਨਾਂ ਨੇ ਸੋਟੀਆਂ ਮਾਰੀਆਂ, ਧੱਫੇ ਮਾਰੇ। ਬੱਚੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਮੇਰੇ ਨਾਲ ਖੜੇ ਆ, ਇਹ ਤਾਂ ਬੱਚੇ ਕਹਿ ਰਹੇ ਆ ਸਰ ਆਪਾਂ ਧਰਨਾ ਲਾਵਾਂਗੇ। ਅਸੀਂ ਦੇਖਦੇ ਹਾਂ ਵੀ ਜੇਕਰ ਪੁਲਿਸ ਪ੍ਰਸ਼ਾਸਨ ਦੇ ਦੁਆਰਾ FIR ਦਰਜ ਨਾ ਕੀਤੀ ਗਈ ਤਾਂ ਫਿਰ ਅਸੀਂ ਵੀ ਜੋ ਮੇਰਾ ਸਟਾਫ ਹੈਗਾ, ਜੋ ਮੇਰੇ ਸਾਡੇ ਕਾਲਜ ਦੇ ਬੱਚੇ ਆ, ਅਸੀਂ ਜਿਹੜਾ ਹੈਗਾ ਫਿਰ ਧਰਨਾ ਲਾਵਾਂਗੇ ਤਾਂ ਕਿ FIR ਦਰਜ ਕਰਵਾਈਏ।
ਉਧਰ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ MR college ਦੇ ਵਿੱਚ ਕੋਈ ਐਸਸੀ ਜਿਹੜੇ ਕੈਟਾਗਰੀ ਦੇ ਬੱਚਿਆਂ ਦੇ ਫੀਸਾਂ ਨੂੰ ਲੈ ਕੇ ਜਿਹੜਾ ਕੋਈ ਉੱਥੇ ਝਗੜਾ ਹੋਇਆ ਸੀਗਾ, ਟੀਚਰ ਸਾਹਿਬਾਨ ਔਰ ਸਟੂਡੈਂਟਸ ਦਾ ਆਪਸ ਦੇ ਵਿੱਚ ਹੋਇਆ, ਉਸ ਸੰਬੰਧੀ ਅਸੀਂ ਬੁਲਾ ਕੇ ਇਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਜੀ। ਫਿਰ ਜਿਹਦਾ ਜੇ ਕੋਈ ਐਜ਼ ਏ ਰੂਲ ਕਿਸੇ ਤੇ ਕਾਰਵਾਈ ਕਰਨ ਦੀ ਲੋੜ ਆ ਤਾਂ ਉਹ ਕਾਰਵਾਈ ਅਸੀਂ ਕਰਾਂਗੇ। ਦੋਨੋਂ ਤਰ੍ਹਾਂ ਤੋਂ ਐਪਲੀਕੇਸ਼ਨ ਆਈਆਂ, ਪਰ ਅਸੀਂ ਵੈਰੀਫਾਈ ਕਰ ਰਹੇ ਹਾਂ, ਆਪ ਕਰ ਰਹੇ ਹਾਂ, ਜਿਹੜਾ ਵੀਡੀਓਜ਼ ਵਗੈਰਾ ਵੇਖ ਰਹੇ ਹਾਂ, ਜਿਹਦਾ ਕੋਈ ਜਿੰਨਾ ਕਸੂਰ ਹੋਇਆ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਉਹੀ ਦੇਖ ਰਹੇ ਹਾਂ ਜੀ, ਕੋਈ ਝਗੜਾ ਹੋਇਆ ਉਹ ਦੇਖਾਂਗੇ ਕਿੰਦਾ ਝਗੜਾ ਹੋਇਆ, ਕਿੰਨਾ ਹੋਇਆ, ਕਿਹਦਾ ਕਸੂਰ ਹੈ, ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ। ਉਹ ਐਪਲੀਕੇਸ਼ਨ ਆਈਆਂ, ਵਾਚ ਕਰ ਰਹੇ ਹਾਂ ਹਜੇ, ਬਾਕੀ ਤੁਹਾਨੂੰ ਦੱਸਾਂਗੇ ਬਾਅਦ ਦੇ ਵਿੱਚ।
ਭਾਵੇਂ ਕਿ ਇਹ ਵਿਦਿਆਰਥੀ ਕਾਲਜ ਦੇ ਪ੍ਰੋਫੈਸਰ ਨੂੰ ਇਸ ਸਭ ਦੇ ਲਈ ਜ਼ਿੰਮੇਵਾਰ ਠਹਿਰਾ ਰਹੇ ਨੇ, ਜਦਕਿ ਇਸ ਦੇ ਉਲਟ ਕਾਲਜ ਦਾ ਸਾਰਾ ਸਟਾਫ ਇਸ ਸਭ ਨੂੰ ਸਿਰੇ ਤੋਂ ਨਕਾਰ ਰਿਹਾ ਹੈ। ਪਰ ਅਸਲ ਦੇ ਵਿੱਚ ਸੱਚ ਕੀ ਹੈ, ਇਸ ਦਾ ਪਤਾ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।